ਨੀ ਲੋੜਿਆਂ ਦੀ ਗਰਮੀ ਆ ਰਹੀ ਹੈ ਛੋਟੀ।
ਹੋਰ ਨੀ ਕੱਦੂ ਨੀ ਲੱਗਦੇ ਹਨਾ।
ਨੀ ਕੱਦੂ ਕਿੱਥੋਂ ਲੱਗਣਗੇ, ਦੇਸਾਂ 'ਚ ਤਾਂ ਧੁੱਪ ਪੈ ਕੇ ਹਟੀ ਐ, ਭਾਲਦੀ ਐ ਕੱਦੂ।
ਹੋਰ ਸਾਰੇ ਫੁੱਲ ਝੜੇ ਪਏ ਨੇ।
ਹੋਰ ਸਾਰੀਆਂ ਬੇਲਾਂ ਮੱਚ ਗਈਆਂ।
ਹੋਰ ਸਬਜ਼ੀ ਸੁਬਜ਼ੀ ਹੋਰ
ਆਹ ਰੱਬ ਨੂੰ ਵੀ ਐ ਨੀ ਵੀ ਥੋੜਾ ਘਣਾ ਮੀਂਹ ਪਾ ਦੇ ਵੀ ਠੰਡ ਹੋ ਜੂਗੀ ਮਾੜੀ ਮੋਟੀ।
ਬੱਦਲ ਜੇ ਤਾਂ ਹੋਏ ਪਏ ਨੇ ਹਨਾ।
ਹਾਂ, ਹੋਏ ਤਾਂ ਪਏ ਨੇ।
ਹੂੰ।
ਨੀ ਬੰਟੀ ਦਾ ਵੀ ਫੋਨ ਨੀ ਆਇਆ ਹੈਗਾ, ਪਤਾ ਨੀ ਉੱਥੇ ਕੀ ਤਾਂ ਕਰਦਾ ਕੀ ਨਾ।
ਲੈ ਲੈ ਜਗਤਾਰ।
ਉਹ ਚਾਚੀ, ਕੀ ਹਾਲ ਚਾਲ ਆ?
ਵਧੀਆ, ਤੂੰ ਸੁਣਾ ਕਿਵੇਂ, ਠੀਕ ਠਾਕ ਆ?
ਵਧੀਆ ਪੁੱਤ ਵਧੀਆ। ਜਗਤਾਰ ਵਜਾ।
ਬਹਿ ਜਾ, ਆ ਜਾ ਆ ਜਾ, ਬਹਿ ਜਾ।
ਤਾਏ ਨੂੰ ਕੀ ਹੋ ਗਿਆ?
ਵੇ ਕੀ ਹੋ ਗਿਆ ਵੇ?
ਉਹ ਨਹੀਂ ਜਿਉਂਦਾ, ਮਰਿਆ ਤਾਂ ਨਹੀਂ।
ਹਾਂ ਬੇਟਾ ਆ ਜਾਣਾ, ਤੂੰ ਤਾਂ ਮੈਨੂੰ ਡਰਾਤਾ ਸੀਗਾ।
ਆ ਲੈ,
ਉਹ
ਹੋਰ ਹੁਣ ਹੋਰ ਤੂੰ ਤਾਂ ਮੇਰਾ ਦਿਲ ਹੀ ਕਰਤਾ ਸੀ ਵੀ ਚਾਹੇ ਭਲਾ ਦੀ ਸਾਡੇ ਨਾਲ ਜੇ ਮਰਜ਼ੀ ਕਰਦਾ, ਪਰ ਸਾਨੂੰ ਤਾਂ ਦੁੱਖ ਬੜਾ ਉਹਦਾ।
ਕੰਮਾਂ ਦੇਖ ਲੈ ਕਈਆਂ ਦਾ ਕਰਦਾ ਜਗਤਾਰ ਦਾ ਤਾਂ।
ਸਟੇਸ਼ਨ ਤੇ ਉਲਝਿਆ ਜੇ ਫਿਰਦਾ, ਵਾਹਵਾ ਟੈਨਸ਼ਨ ਦੀ ਲਈ ਫਿਰਦਾ।
ਹਾਂ ਵੀ ਸਟੇਸ਼ਨ ਤੇ
ਹਾਂ, ਮੈਂ ਦੇਖ ਕੇ ਆਇਆ, ਹੁਣ ਉੱਧਰ ਹੀ ਆਇਆ।
ਨੀ ਭਾਲਦਾ ਫਿਰਦਾ ਹੋਊਗਾ।
ਨਹੀਂ ਮੈਂ ਮਰ ਜਾਣਾ
ਬੇ ਜਗਤਾਰ, ਕੱਲ ਦੇਖਿਆ ਹੋਣਾ ਤੈਂ?
ਕੱਲ, ਹਾਂ ਕੱਲ ਹੀ ਸੀ।
ਕੱਲ ਤੇ।
ਹਾਂ, ਕੱਲ ਦੇਖਿਆ ਨਾ, ਅੱਜ ਤਾਂ ਹੁਣ ਚਾਹ ਵੀ ਕਿੱਧਰ
ਹੂੰ,
ਅੱਛਾ,
ਨਿਕਲਿਆ।
ਕੱਲ ਹੀ ਸੀ। ਤੇ ਕੀ ਗੱਲ ਹੋ ਗਈ?
ਤੈਨੂੰ ਪਤਾ ਹੀ ਨਹੀਂ, ਦੱਸਿਆ ਨੀ ਤੈਨੂੰ ਉਹਨੇ?
ਨਾ ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਮੈਂ ਤੈਨੂੰ ਦੱਸਿਆ ਉਸ ਸਟੇਸ਼ਨ ਤੇ ਉਹ ਕੋਈ ਨਹੀਂ ਰਹਿੰਦਾ ਦੱਸੇ ਬਿਨਾਂ, ਉਹ ਫਿਰ ਹੌਲੀ ਹੌਲੀ ਦੱਸ ਦਿੰਦਾ ਜਦੋਂ ਅਗਲਾ ਪੁੱਛ ਲੈਂਦਾ। ਦੱਸਿਆ ਉਹ ਤੈਨੂੰ?
ਅੱਛਾ ਉਹ ਕਿਵੇਂ ਹੋਇਆ ਨਾਲੇ ਉਹਦਾ ਆ ਗਈ ਸੀ।
ਹਾਂ, ਸਵਾਰ ਕੇ ਨੀ ਦੱਸਿਆ ਤੈਨੂੰ? ਹੈਂ?
ਮੈਂ ਚੰਗੀ ਤਰ੍ਹਾਂ ਨੀ ਦੱਸਿਆ, ਐਂ ਤਾਂ ਮੈਨੂੰ ਊਂ ਗੱਲ ਜੀ ਤਾਂ
ਹਾਂ,
ਬੇ
ਕਰੀ ਹੈ।
ਦੁਬਾਰੇ ਪੁੱਛਣ ਆਇਆ, ਦੇਖ ਲਾ।
ਜਗਤਾਰ, ਹੋਣਾ ਕੀ ਸੀਗਾ, ਅਸੀਂ ਤਾਂ ਬਥੇਰਾ ਪਿੱਟੀ ਗਈਆਂ ਪਰ ਸਾਨੂੰ ਕਿੱਥੋਂ ਗੋਲਦਾ, ਜਿਹੜਾ ਹੈਗਾ ਸੀ ਚੂੰਡ ਫੂੰਡ ਸਭ ਲੈ ਗਈ, ਹੁਣ ਤਾਂ ਹੀ ਤਾਂ ਫਿਰਦਾ ਹੋਊ ਭੌਂਕਦਾ ਭਾਲਦਾ।
ਚੂੰਡ ਭੂੰਡ ਕਿਹੜੀ, ਸਾਨੂੰ ਤਾਂ ਹੁਣ ਆਈ ਨਹੀਂ ਪਤਾ ਭਾਈ। ਮੇਰੀ ਗੱਲ ਸੁਣ, ਕਦੇ ਤਾਂ ਉਹ ਇੱਧਰ ਨਿਕਲ ਜਾਂਦਾ ਭਾਲਣ, ਕਦੇ ਉਹ ਇੱਧਰ ਨਿਕਲ ਜਾਂਦਾ ਭਾਲਣ। ਹੁਣ ਮੈਨੂੰ ਐਂ ਦੱਸ, ਐਂ ਕਿਤੇ ਝਾੜਾਂ ਲੱਗਦੀਆਂ ਨੇ? ਕੀ ਪਤਾ ਉਹ ਭਾਈ ਕਿਹੜੀ ਗੱਡੀ ਚੜੀ ਆ, ਹੈਂ? ਐਂ ਨਹੀਂ ਪਤਾ ਵੀ ਕੁਛ ਲੈ ਗਈ ਕਿ ਧਰ ਗਈ। ਸਾਡੇ ਕੋਲ ਤਾਂ ਉਹ ਭਾਫ ਨਹੀਂ ਕੱਢਦਾ, ਹਜੇ ਤਾਂ ਵਿੱਚੇ ਵਿੱਚ ਘੁੱਟਿਆ ਫਿਰਦਾ। ਜੇ ਤੈਨੂੰ ਕੁਛ ਦੱਸੇ ਸਾਨੂੰ ਦੱਸ ਦੇ।
ਨਾ ਹੈ ਭਈ ਯਾਰਾਂ ਨਹੀਂ ਸੀਗੀ।
ਹੋਰ ਉਹ ਤਾਂ ਧਾਰੇ ਮਾਰੇ ਕਰਦੀ, ਸਾਨੂੰ ਤਾਂ
ਹੋਰ ਕੀ ਸੀ, ਬਿਹਾਰ ਤੋਂ ਲੈ ਕੇ ਆਇਆ ਸੀ।
ਬਿਹਾਰ ਤੋਂ ਲੈ ਕੇ ਆਇਆ
ਸਮਝ ਹੀ ਨਹੀਂ ਆਉਂਦੀ ਸੀ।
ਆਹੋ, ਬਿਹਾਰ ਤੋਂ ਲੈ ਕੇ ਆਇਆ ਸੀ। ਹਾਂ, ਤੈਨੂੰ ਪਤਾ ਨਹੀਂ ਸੀ?
ਐ ਕੰਮ ਦਾ ਨਾ ਮੈਨੂੰ ਆਏ ਨਹੀਂ ਪਤਾ ਸੀ ਬਈ ਯਾਰਾਂ ਨਹੀਂ ਹੈ। ਮੈਂ ਤਾਂ ਕਦੇ ਇਸ ਨੇੜੇ ਤੇੜੇ ਪਿੰਡਾਂ ਪੁੰਡਾਂ ਦੀ ਕਿਸੇ
ਅੱਛਾ, ਬੇ ਬਥੇਰਾ ਕੁਛ ਕਰਦੀ ਸੀ ਆ, ਪਊਆ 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 ਕਰੀ ਜਾਂਦੀ ਸਾਰੀ ਦਿਹਾੜੀ।
ਕਿੱਥੋਂ ਆਹ ਦੇਖ ਲੈ ਪਿ ਨੀ ਮੇਰੀ ਗੱਲ ਪਊਆ ਪਊਆ ਅੱਡ ਕਰ, ਪਿਛਲੀ ਉਮਰੇ ਦੇਖ ਲੈ ਕੀ
ਹਾਂ ਹਾਂ,
ਇਹਨੇ ਦੱਸ ਕੀ ਕਰਨਾ।
ਬਦਨਾਮੀ ਖੱਟੀ ਐ। ਚੰਗਾ ਭਲਾ ਤੂੰ ਰੋਟੀ ਖਾ ਖਾਂਦਾ ਸੀ, ਦੋ ਰੋਟੀਆਂ ਅਸੀਂ ਦਿੰਦੀਆਂ ਸੀਗੀਆਂ, ਕਦੇ ਇਹ ਦੇ ਦਿੰਦੀ ਸੀ, ਕਦੇ ਮੈਂ ਦਿੰਦੀ ਹੁੰਦੀ। ਆਹ ਦੱਸ ਤੀਵੀਂ ਲਿਆ ਕੇ ਕੀ ਬਦਨਾਮੀ ਖੱਟਣੀ ਸੀ ਪਿਛਲੀ ਉਮਰੇ।
ਲੋਕਾਂ ਤੋਂ ਥੂ ਥੂ ਕਰਾ ਦੀ।
ਹੂੰ।
ਤੂੰ ਤੂੰ ਤਾਂ ਕਰਾਉਣੀ ਸੀ ਜੋ ਚਾਰ ਛੱਲੜ ਸੀ ਉਸਦੇ ਜਵਾਕਾਂ ਨਾਲ ਲਵਾ ਦਿੰਦਾ।
ਹਾਂ,
ਤੁਸੀਂ ਕਿਹੜਾ ਰੋਟੀ ਨੀ ਦਿੰਦੇ ਸੀ?
ਰੋਟੀ ਭਾਈ ਗੱਲ ਸੁਣ ਮੇਰੀ, ਦੇਖ ਲਾ ਜਗਤਾਰ, ਜਦੋਂ ਤਾਂ ਹਨਾ ਜੇ ਕਿਤੇ ਹੁਣ ਇੱਕ ਦਿਨ ਚੱਲ ਵੱਧ ਘੱਟ ਹੋ ਜਾਂਦਾ ਹਨਾ, ਅਠਾਈ ਇਕੱਤੀ ਦਾ ਮਹੀਨਾ ਚੱਲ ਕੋਈ ਨਾ ਵੱਧ ਘੱਟ ਹੋ ਜਾਂਦਾ ਕਦੇ, ਸਾਡਾ ਕੀ, ਅਸੀਂ ਤਾਂ ਕਦੇ ਇਕੱਠੀਆਂ ਹੋਏ, ਕਦੇ ਲੜ ਪਈਆਂ, ਕਦੇ ਬੋਲ ਪਈਆਂ ਹੈ। ਉਹ ਦੇ ਕਹਿੰਦੀ ਮੈਂ ਇੰਨੇ ਦਾ ਮਹੀਨਾ ਚੱਲ ਤੂੰ ਲੈ ਜਾ, ਕਹਿੰਦੀ ਅਠਾਈ ਦਾ ਮਹੀਨਾ ਵੀ ਤੂੰ ਹੁਣ ਆਪਦੇ, ਮੈਂ ਮੰਜਾ ਆਪਦੇ ਬੰਨੀ ਲੈ ਕੇ ਗਈ ਤੇ ਜਿਉਂ ਚੱਕਾ ਡੂਡਾ ਤੇ ਮੈਂ ਤਾਂ ਜਾਨਾ ਕਹਿੰਦਾ, ਤੇ ਸਾਨੂੰ ਤਾਂ ਅਹ, ਮਰੀ ਹੋਈ ਪਿੰਡੇ ਜੂੰ ਨਹੀਂ ਸੀ ਦਿੰਦਾ, ਪੈਸੇ ਤਾਂ ਦੇਣੇ ਕੀ ਸੀ ਉਹਨੇ। ਹਾਂ, ਜੇ ਕਹਿੰਦਾ ਡੈਰੀ ਚ ਦੁੱਧ ਦੁੱਧ ਪਵਾ ਕੇ ਲਿਆ ਤਾਂ ਨਹੀਂ ਸੀ ਸਾਨੂੰ ਘੁੱਟ ਲਿਆ ਕੇ ਦਿੰਦਾ, ਟਿੱਚਰਾਂ ਕਰਦਾ ਸੀ ਸਾਨੂੰ।
ਹੋਰ ਇਹ ਕਹਿੰਦੀ ਮੈਨੂੰ ਲੈ ਦੁੱਧ ਲਿਆ ਦੇ, ਗੇਨੀ ਫੜਾਤੀ ਮਾਂ ਦੀ ਧੀ ਨੇ ਚੌੜੀ ਹੋ ਗਈ।
ਉਹ
ਕਹਿੰਦੀ ਖੀਰ ਖੂਰ ਬਣਾ ਲਾਂਗੇ।
ਉਹ ਮੈਨੂੰ ਕੀ ਪਤਾ।
ਕਿਹੜੀ ਖੀਰ ਹੈ? ਤਾਂ ਖਾਲੀ ਢੋਲੀ ਲੈ ਕੇ ਆ ਗਿਆ, ਉੱਥੋਂ ਸਿਆਪਾ ਛਿੜਿਆ ਸੀਗਾ, ਦੂਜੇ ਦਿਨ ਗੱਡੀ ਚੜ ਗਿਆ, ਆਹ ਕਾਂਡ ਕਰਕੇ ਆਇਆ।
ਹੋਰ ਅਸੀਂ ਮਾੜਾ ਜਿਹਾ ਬਸ ਬੋਲ ਪਈਆਂ, ਸਾਡੀ ਜ਼ਬਾਨ ਨੀ ਰਹੀ, ਬਸ ਇਹ ਤੋਂ ਬੋਲੇਗਾ ਮੈਥੋਂ ਬੋਲੇਗਾ, ਮੈਨੂੰ ਕੀ ਪਤਾ ਸੀ ਵੀ ਇੰਨਾ ਗੁੱਸਾ ਖਾ ਜੂਗਾ। ਬਸ ਚੱਕਿਆ ਆਪਦਾ ਬੈਗ ਬੂਗ ਕਿ ਮੈਂ ਤਾਂ ਜਾਣਾ ਹੈ, ਤੁਰ ਗਿਆ ਭਾਈ। ਆ ਉਹਦੀ ਪਤਾ ਲੱਗਾ ਸਾਨੂੰ ਤਾਂ ਜਦੋਂ ਲਾਲ ਜਿਹੇ ਸੂਟ ਲਿਆ ਕੇ ਖੜਾ ਸੀ ਤੇ ਉਹ ਭਾਈ ਖੰਭੇ ਵਾਂਗੂ ਹਿੱਲੇ।
ਸਾੜੀ ਜਿਹੀ ਵਾਲੀ। ਅੱਛਾ।
ਆਹੋ, ਤੇ ਉਹ ਹੋਰ ਹੀ ਐਂ ਜੇ ਕਰਕੇ ਤੁਰਦੀ ਸੀਗੀ, ਪਤਾ ਨੀ ਕਿਵੇਂ ਜੇ ਤੇ ਹਾਂ।
ਚੱਲ ਨੀ ਛੱਡ ਪਰਾਂ। ਜਗਤਾਰ ਤੂੰ ਦੱਸ, ਤੇਰੀ ਮੰਮੀ ਵਰਗੇ ਕਿਵੇਂ ਠੀਕ ਨੇ?
ਠੀਕ ਹੈ ਜੀ, ਵਧੀਆ ਬਸ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ ਹੈ?
ਬਸ ਕੰਮ ਕਰਤਾ ਠੀਕ। ਚਲੋ ਠੀਕ ਹੈ ਫਿਰ ਚਾਚੀ,
ਵੇ
ਵੀ ਤੂੰ
ਮੈਂ
ਵਿਆਹ ਵੂਹ ਵੀ ਦਿਖਾ ਦੇ ਚਾਚੀ ਦੇ
ਪੁੱਛਣਾ ਸੀ ਨਾ ਸਮਾਰ ਕੇ।
ਉਹ ਦਿਖਾਵਾਂਗੇ ਵਿਆਹ,
ਬੱਚੇ।
ਹੈ ਵੀ ਜਗਤਾਰ, ਪੁੱਛ ਤਾਂ ਲੈਣਾ ਸੀ ਤੇ ਤੈਨੂੰ ਤਾਂ ਦੱਸਣਾ, ਸਾਡੇ ਕੋਲ ਤਾਂ ਪਾਪ ਨੀ ਕਰਦਾ।
ਕੋਈ ਨਾ। ਹਲੇ ਮੇਰੇ ਨਾਲ ਨਾ ਖੁੱਲਿਆ ਜੇ ਨਹੀਂ ਚੱਜ ਨਾ, ਟੈਨਸ਼ਨ ਜੀ ਚ ਫਿਰਦਾ ਸੀ, ਟੈਨਸ਼ਨ ਜੀ ਚ ਬਸ ਐਂ।
ਵੀ ਮੈਨੂੰ ਤਾਂ ਆਇਆ ਢਹਿ ਜਾਣਾ ਕਿਤੇ, ਕਾਮਲਾ ਨਾ ਹੋਵੇ, ਹੋਰ ਜਵਾਕ ਰੋੜੇ ਮਾਰਦੇ ਫਿਰਨ ਇਹਦੇ।
ਐਂ ਤਾਂ ਕੀ ਕਰਨਾ ਹੁਣ।
ਹੈਂ,
ਦੇਖੋ, ਚਲੋ ਤੁਸੀਂ ਕਹਿ ਕਹਾ ਕੇ ਕਰ ਲਓ।
ਨੀ ਪੁਰਾਣਾ ਖੁੰਡਾ ਹੈ, ਕਾਹਨੂੰ ਕਮਲਾ ਹੁੰਦਾ ਹੈ?
ਨੀ ਕੀ ਪਤਾ ਹੁੰਦਾ ਬੰਦਾ।
ਆਹੋ, ਇਹੀ ਜੇ ਪੁਰਾਣੇ ਖੁੰਡ ਕਮਲੇ ਹੁੰਦੇ ਨੇ।
ਹਾਂ,
ਹੁਣ ਤੈਨੂੰ ਲੱਗਦਾ ਇਹ ਅੱਜ ਕੱਲ ਦਾ ਹੀ ਹੈ? ਇਹ ਤਾਂ ਕਾ- ਕਹਿੰਦਾ ਹੋ ਕੀ ਕਹਿੰਦੇ ਨੇ, ਚਿੱਟੇ ਕਾਮਾਂ ਵਾਲੇ ਦਾ।
ਬੱਗੇ ਬੱਗੇ ਕੰਮ ਆ ਮੇਰੇ।
ਆਹੋ।
ਚਲ ਜਗਤਾਰ, ਚਾਹ ਬਣਾ ਲਾ।
ਨਾ ਬਸ ਠੀਕ ਹੈ ਚਾਚੀ, ਫਿਰ ਮੈਂ ਚੱਲਦਾ।
ਚੰਗਾ।
ਚੱਲ ਵੇ ਤੇਰੀ ਮਾਂ ਨੂੰ ਕਹਿ ਦੀ ਗੇੜਾ ਮਾਰ ਜਾ ਕਰੂਗੀ, ਜਮੀ ਆਣੋ ਰਹੇਗੀ।
ਠੀਕ, ਕੋਈ ਨਾ ਕੋਈ ਨਾ ਕੋਈ ਨਾ ਚਾਚੀ, ਠੀਕ ਆ।
ਨਹੀਂ ਲੈ ਦੇਖ ਲਾ ਨੀ, ਮੈਂ ਮਰ ਜਾਣੀ ਹੈ। ਨੀ ਕਿੱਦਾਂ ਕਹਿਣਾ ਤਾਂ ਨਹੀਂ ਫਿਰ ਭੈਣ ਦਾ ਖਸਮ ਉੱਥੇ ਕੀ ਹੁਣ ਤੂੰ ਕੁੜੀ ਦੇਣੀ ਹੈ, ਕਹਿਣਾ ਤਾਂ ਨਹੀਂ, ਫਿਰ ਤੂੰ ਮੈਨੂੰ ਕਹੇਂਗੀ ਗਾਲ ਕੱਢਦੀ ਆ।
ਚੱਲ ਨੀ, ਚੱਲ ਨੀ, ਇੰਨਾ ਵੀ ਨਾ ਗਾਲਾਂ ਦਿਆ ਕਰ, ਹੁਣ ਤਾਂ ਜਿਹੜੀ ਗੱਲ ਹੋ ਗਈ ਹੋ ਗਈ।
ਹੈਂ, ਨੀ ਗਾਲਾਂ ਕਿੱਥੇ ਨੀ, ਹਜੇ ਘੱਟ ਸੀ ਬਦਨਾਮੀ। ਆ ਦੇਖ ਲੈ ਲੋਕ ਘਰੇ ਆ ਕੇ ਕਿਵੇਂ ਖਸਬੋਆ ਲੈਂਦੇ ਨੇ ਵੀ ਕਿਵੇਂ ਆ ਕਿਵੇਂ ਆ, ਪੁੱਛਣ ਆਉਂਦੇ ਨੇ।
ਚੱਲ ਨੀ ਛੱਡ ਤੂੰ ਨੀ ਇਹ।
ਉਹ ਨਾ ਉਹ ਤਾਂ ਨਾਲੇ ਅੱਡ ਪੁੱਛਣਾ ਹੋਊ, ਆਪਾਂ ਤੋਂ ਅੱਡ ਪੁੱਛਿਆ ਵੀ ਚਾਚੀ ਕਿਵੇਂ ਹੋ ਗਿਆ।
ਉਹ ਪਰ ਹੁਣ ਮੇਰੀ ਗੱਲ ਸੁਣ, ਸਰੀਕੇ ਦੇ ਤਾਂ ਸੋਹਾਂ ਲੈਣਗੀ।
ਦੇਖ ਲੈ, ਹਾਂ, ਗੱਲਾਂ ਕਰਾਤੀਆਂ ਲੋਕਾਂ ਤੋਂ ਇਹਨੇ। ਹਾਂ, ਤੂੰ ਕਹਿੰਦੀ ਬੋਲਦੀ ਆ।
ਹਾਂ, ਤਾਂ ਹੀ ਤਾਂ ਕਹਿੰਦੇ ਵੀ ਚੱਲ ਨੀ ਛੱਡ ਪਰਾਂ, ਚੱਲ ਨੀ ਕੰਮ ਕਰੀਏ, ਇਹ ਨੀ ਗੱਲਾਂ ਮੁੱਕਣੀਆਂ ਜ਼ਿੰਦਗੀ 'ਚ।
ਉਹ ਚਲ ਆ ਜਾ, ਆ ਜਾ ਅੰਦਰ ਆ ਜਾ। ਹੋਰ ਕੀ ਆ,
ਨੀ ਫੋਨ ਚੱਕ ਲਾਂ।
ਹੁਣ ਤੂੰ ਆਇਆ ਨਾ ਬਾਹਲਾ ਲੈ ਲੈ ਬੱਬੇ ਹੋਇਆ ਕਰ। ਆਹੋ, ਮੈਂ ਤੈਨੂੰ ਦੱਸਾਂ ਹੱਦ ਕੀ ਹੋਰ ਹੁਣ।
ਨੀ ਮੈਂ ਕੀ ਲੇਲੇ ਬੱਬੇ ਹੁੰਨੀ ਆ, ਤੂੰ ਤਾਂ ਜੰਮੀ ਹੱਦ ਪਾਨੀ ਆ। ਆ ਜਾ।
ਉਹ ਦੋਸਤ ਤਾਂ ਇਹਨਾਂ ਦਾ ਵੀ ਹੈ ਨਹੀਂ ਵਿਚਾਰਿਆਂ ਦਾ, ਉਹ ਵੀ ਸੜੇ ਚ ਬਹਿਬਤਾਂ ਵਾਲੀਆਂ, ਇਹ ਤੋਂ ਵੀ ਰੋਟੀ ਖਾਧੀ ਨੀ ਗਈ। ਵੀ ਦੱਸ ਤੂੰ ਜ਼ਮੀਨ ਹੈ ਜਿਹੜੀ ਇਹਨਾਂ ਜਵਾਕਾਂ ਦੇ ਨਾਂ ਲਵਾ ਦੇ, ਬਸ ਇਹ ਵੀ ਹੁਣ ਤੁਰਿਆ ਫਿਰਦਾ।
ਆਹੋ ਕੁਲਦੀਪ ਸਿੰਘ, ਪਿਛਲੀ ਉਮਰੇ ਬੜਾ ਪੰਗਾ ਲੈ ਬੈਠਾ ਖੁੰਡੇ ਸੁੱਤਾ।
ਆ ਛੋਟੀ ਸੱਚ ਹੀ ਕਹਿੰਦੀ ਸੀ, ਟੋਕਦੀ ਸੀ, ਪਹਿਲਾਂ ਹੀ ਰੋਕਦੀ ਸੀ ਇਹ ਤਾਂ ਮੈਨੂੰ ਬਈ ਨਾ ਤੂੰ ਉਹ ਕਰ, ਤੇਰਾ ਸਭ ਕੁਝ ਲੁੱਟ ਕੇ ਲੈ ਜੂਗੀ। ਉਹੀ ਕੰਮ ਹੋ ਗਿਆ। ਨਾ ਮੈਂ ਇਹਨਾਂ ਨੂੰ ਹੁਣ ਦੱਸ ਸਕਦਾ, ਕੁਛ ਵੀ ਨਹੀਂ ਦੱਸ ਸਕਦਾ। ਹਜੇ ਤਾਂ ਲਾਰਿਆਂ 'ਚ ਹੀ ਰੱਖੀ ਬੈਠਾ ਇਹਨਾਂ ਨੂੰ, ਤਾਂ ਹਜੇ ਐਂ ਭੁਲੇਖਾ ਹੈਗਾ ਵੀ ਇਕੱਲੀ ਹੋ ਗਈ ਆ। ਹਾਏ ਹੋਏ, ਹਾਏ ਹੋਏ।
ਉਹ ਤਾਇਆ, ਉਹ ਤਾਇਆ, ਉਹ ਤਾਇਆ, ਘਰੇ ਫੋਨ ਲੱਗ ਗਿਆ। ਕੀ? ਹੈਲੋ ਚਾਚੀ, ਤਾਏ ਨੂੰ ਪਤਾ ਨਹੀਂ ਕੀ ਹੋ ਗਿਆ। ਹਾਂ, ਉਹ ਆਉਂਦਾ ਨਹੀਂ ਤੁਸੀਂ? ਚੱਲ ਮੈਂ ਦੇਖ ਲਊਂਗਾ। ਉਹ ਤਾਇਆ, ਉਹ ਤਾਇਆ, ਕੀ ਹੋਇਆ?
ਹਾਂ, ਕੀ? ਕੁਛ ਨਹੀਂ, ਕੁਛ ਨਹੀਂ ਹੋਇਆ।
ਚੱਲ ਉੱਠ, ਆ ਬੈਠ ਮੇਰੇ ਮੋਟਰਸਾਈਕਲ ਤੇ, ਆ ਘਰ ਚੱਲਦੇ।
ਖੜ ਜਾ, ਖੜ ਜਾ, ਖੜ ਜਾ, ਹਜੇ ਉੱਠਿਆ ਨਹੀਂ ਜਾਂਦਾ, ਖੜ ਜਾ।
ਖੜਾ ਉੱਠ, ਖੜਾ ਹੁਣ। ਚਲ
ਹਾਏ
ਬਹਿ
ਹਾਏ
ਬਹਿ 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 ਬਹਿ।
ਹਾਏ ਹਾਏ
ਉਹ ਤਾਇਆ, ਖੜਾ ਖੜਾ ਖੜਾ।
ਹਾਏ, ਉਹ ਮੈਥੋਂ ਜਾਇਆ ਨਹੀਂ ਜਾਂਦਾ।
ਤੂੰ ਮੋਟਰਸਾਈਕਲ ਤੇ ਬੈਠ, ਤੂੰ ਬੈਠ ਤਾਂ ਸਹੀ।
ਹਾਏ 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 ਹਾਏ
ਲੈ ਮੈਂ ਫੋਨ, ਬੈਠ ਤਾਂ ਸਹੀ,
ਹਾਏ
ਬੈਠ ਬੈਠ ਬਹਿ ਜਾ। ਚੱਲ ਦੇਖ ਰਹੀ ਲੱਤ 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 ਸੱਟੇ ਤੂੰ, ਸੱਟ ਸੱਟ। ਚੱਲ
ਹਾਏ, ਉਹ ਮੈਥੋਂ ਜਾਇਆ ਨਹੀਂ ਜਾਂਦਾ।
ਕੋਈ ਨਾ, ਤੂੰ ਬਹਿ ਜਾ।
ਹਾਏ ਹਾਏ।
ਇਹੀ ਕਰਕੇ ਹੱਕਾਂ ਮਾਰਦੀ ਸੀ।
ਚਾਚੀ, ਆ ਦੇਖੋ ਤਾਏ ਨੂੰ ਕੀ ਹੋਇਆ। ਲਾ ਇੱਧਰ ਵੀ ਲਾ ਫਿਰ ਮੈਂ ਜਿਹੜੀ ਬੋਲੇ ਮੜਾ
ਮੈਂ ਇੱਥੇ ਮੰਜੇ ਤੇ ਪਾ ਲਈ। ਇਹੀ ਹਾਕ ਮਾਰਦੀ ਸੀ, ਮੈਂ ਕਿਹਾ ਇਹਦਾ ਜਗਤਾਰ ਨੂੰ ਫੋਨ ਆਇਆ ਸੀਗਾ।
ਫੜ ਮੜਾ, ਫੜੋ ਫੜੋ।
ਫੋਨ ਆਇਆ ਸੀ, ਮੈਂ ਕਿਹਾ ਜਗਤਾਰ ਦਾ।
ਇੱਧਰ ਬਾਈ, ਇੱਧਰ ਮੰਜੇ ਤੇ ਕੀ ਕਰਨ ਨਿਕਲ ਜਾਂਦੇ ਆ?
ਬਾਹਰ ਪਤਾ ਨੀ ਕੀ
ਹੁਣ ਤਾਂ ਕੀ ਹੁੰਦਾ ਹਾਂ।
ਹੈਂ,
ਪਾ ਦੇਵੇ ਪੁੱਤ ਜਗਤਾਰ। ਸਾਡਾ ਤਾਂ ਹੁਣ ਘਰੇ ਮੁੰਡ ਮੁੰਡਾ ਵੀ ਨਹੀਂ ਹੈਗਾ।
ਕੀ ਹੋ ਗਿਆ?
ਪਾਣੀ।
ਹੈਂ?
ਪਾਣੀ ਪੀਓ।
ਜਾ ਨੀ ਛੋਟੀ, ਪਾਣੀ ਦਾ ਗਲਾਸ ਲਿਆ ਕੇ ਦੇ। ਮੈਂ ਕਿੱਥੇ ਬੈਠਾ ਜਗਤਾਰ ਇਹ?
ਇਹ ਤਾਂ ਉੱਥੇ ਮੋੜ ਤੇ ਬੈਠਾ ਹੀ, ਮੈਂ ਤਾਂ ਜ਼ਰੂਰੀ ਕੰਮ ਜਾਂਦਾ ਸੀਗਾ ਆਪਦਾ। ਮੈਨੂੰ ਤਾਂ ਹਾਂ, ਜਦੋਂ ਮੈਂ ਦੇਖਿਆ ਇਹ ਤਾਂ ਡਿੱਗਿਆ ਪਿਆ ਸੀ। ਤੈਨੂੰ ਫੋਨ ਤਾਂ ਲਾਇਆ ਚਾਚੀ ਮੈਂ।
ਗਰਮੀ ਦਾ ਮਹੀਨਾ, ਘਰੇ ਨਹੀਂ ਬੈਠਾ ਜਾਂਦਾ, ਪਤਾ ਨਹੀਂ ਕੀ ਕਿਹੜੀ ਗੱਲ ਦਾ ਟੈਨਸ਼ਨ ਲਈ ਬੈਠਾ।
ਜਾਣ ਵਾਲੀ ਬਾਗੀ, ਮੈਨੂੰ ਤਾਂ ਟੈਨਸ਼ਨ ਲੈ ਤੂੰ
ਹੋਰ
ਕੋਈ
ਤੇਰੇ ਨਾਲ ਆਉਂਗਾ ਦੱਸ ਇਹ।
ਲੈ ਫੜ, ਲੈ ਫੜ, ਬੈਠੇ ਹੋ ਜਾ।
ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ।
ਨਹੀਂ, ਇਹ ਤਾਂ ਕੋਈ ਦਿਲ ਦੀ ਆਪਦੀ ਗੱਲ ਵੀ ਨਹੀਂ ਦੱਸਦਾ, ਪਤਾ ਨਹੀਂ ਕੀ ਦਿਲ ਚ ਹੀ ਲੱਗ ਭਰੀ ਬੈਠਾ।
ਨਾ ਕੋਈ ਦਿਲ 'ਚ ਗੱਲ ਆ, ਸਾਨੂੰ ਦੱਸ ਦੇ ਕੀ ਗੱਲ ਹੈਗੀ।
ਹਾਂ,
ਬਾਈ ਆ ਜਾ ਬਾਇਓ ਬਾਇਓ।
ਲੈ। ਹਾਂ,
ਬੈਠੇ ਅਸੀਂ ਤਾਂ।
ਬਸ ਬੈਠੇ ਪਿਆ ਤੂੰ ਹੁਣ ਆਏਂ ਦੱਸ ਵੀ
ਉਹ
ਹਾਂ।
ਹੋ ਕੀ ਗਿਆ?
ਹੋਣਾ ਕੀ ਆ, ਮੈਨੂੰ ਬਹੁਤ ਪਛਤਾਵਾ ਹੋ ਰਿਹਾ ਹੁਣ।
ਹਾਂ, ਫਿਰ ਪਛਤਾਵਾ ਕਰਕੇ ਹੁਣ ਕਰੇਗਾ ਕੀ? ਉਦੋਂ ਤਾਂ ਸੁਧਰੇ ਨਹੀਂ ਹੈਗਾ।
ਕਰਨਾ ਉਹ ਮੈਂ ਉਹ ਤੋਂ ਕੋਈ ਬਾਹਲੀ ਗੱਲ ਦਾ ਲੁਕੋ ਰੱਖੀ ਰੱਖਿਆ ਤੇ ਮੈਨੂੰ ਤਾਂ ਸਾਰਾ ਕੁਝ ਹੀ ਨੌ ਲਵਾ ਕੇ ਲੈ ਗਈ ਮੇਰੇ ਤੋਂ।
ਹਾਂ,
ਓਏ, ਮੈਂ ਤਾਂ ਇਹੀ ਗੱਲ ਨੂੰ ਕਹਿੰਦੀ ਹੁੰਦੀ ਸੀ
ਦੇਖ ਲਾ, ਨਾ ਫਿਰ ਉਹਦੇ ਦੱਸਿਆ ਹੁੰਦਾ ਵੀ ਐ ਕਰਕੇ ਆਹ ਗੱਲ ਹੋ ਗਈ।
ਵੀ ਇਹ ਤਾਂ ਵੱਡੀ ਗੱਲ ਐ।
ਮੈਨੂੰ ਐ ਸੀ ਮੈਂ ਕਿਹਾ ਚਲੋ ਹੌਲੀ ਹੌਲੀ ਦੱਸ ਦਿਆਂਗੇ।
ਨਾ ਤੈਨੂੰ ਐ ਸੀ ਵੀ ਇਹਨੇ ਰੋਟੀ ਨੀ ਦੇਣੀ ਹੈ, ਐਡੇ ਤਾਂ ਨਹੀਂ ਅਸੀਂ ਗਏ ਘਰਾਂ ਦੀਆਂ ਵੀ ਤੈਨੂੰ ਰੋਟੀ ਦੀ ਬੁਰਕੀ ਨੀ ਦੇਣੀ।
ਮੈਨੂੰ ਮਾਫ ਕਰ ਦਿਓ, ਮੈਂ ਨਾ ਬਾਹਲਾ ਧੱਕਾ ਕੀਤਾ ਤੁਹਾਡੇ ਨਾਲ, ਬਹੁਤ ਜ਼ਿਆਦਾ ਨਜਾਇਜ਼।
ਚੱਲ ਕੋਈ ਨਾ।
ਉਹ ਤਾਇਆ, ਤੂੰ ਵੀ ਕਮਲ ਕੁੱਟਿਆ ਯਾਰ, ਜਵਾਕਾਂ ਨੇ ਨਾਲ ਲਵਾਉਣ ਦਾ ਜ਼ਮੀਨ।
ਓਏ ਉਹ ਯਾਰ ਮੈਂ ਤਾਂ ਬਸ
ਦੱਸ ਹੁਣ ਦੱਸ ਤੇਰੇ ਕੀ ਕੰਮ ਆਈ ਉਹ?
ਵੇ ਜ਼ਮੀਨ ਜਿਹੜਾ ਅਸੀਂ ਮੰਗਦੀਆਂ ਸੀ, ਇਹ ਤਾਂ ਸਾਡੇ ਨਾਲ ਜ਼ਮੀਨ ਲਵਾ
ਉਹ ਮੈਂ ਤਾਂ
ਕੀ ਕੰਮ ਆਈ?
ਦੇ, ਰੋਟੀ ਤਾਂ ਦਿੰਦੀਆਂ ਹੀ ਸੀਗੀਆਂ,
ਉਹ
ਚਲੋ
ਮਹੀਨਾ ਇਹ ਦੇ ਦਿੰਦੀ ਸੀ, ਮਹੀਨਾ ਮੈਂ ਦੇ ਦਿੰਦੀ ਸੀ।
ਸਰ
ਠੀਕ ਆ ਚਾਚੀ, ਮੈਂ ਤਾਂ ਨਾ ਬੰਦਾ ਦਿਖੀ ਨਾ ਮੈਨੂੰ ਤੇ ਮੈਂ ਤਾਂ ਜਾਣਾ
ਚੱਲ ਪੁ-
ਮੈਂ ਚੱਲ ਕੋਈ ਨਾ,
ਚੰਗਾ
ਚੱਲ ਪੁੱਤ,
ਜਿਉਂਦਾ ਰਹਿ ਜਗਤਾਰ, ਤੈਨੂੰ
ਬਸ।
ਜਿਉਂਦਾ ਰਹਿ, ਬਸਦਾ
ਕੋਈ ਨੀ
ਪਤਾ ਲੱਗ ਗਿਆ।
ਠੀਕ
ਰਹਿ ਘਰੇ
ਜਗਤਾਰ,
ਆ ਤਾਇਆ,
ਬਚਾਤੀ।
ਜਗਤਾਰ ਕੋਈ ਨੀ ਚੰਗਾ।
ਕੋਈ ਨਾ ਮੈਂ ਆਉਣਾ ਸ਼ਾਮ ਨੂੰ, ਚੰਗਾ ਘਰੇ। ਠੀਕ ਆ।
ਚੱਲ ਕੋਈ ਨੀ, ਜਿਉਂਦਾ ਵਾਦਾ ਰਹੇ ਵਿਚਾਰਾ ਛੱਡ ਕੇ ਕੁੜੇ, ਨਹੀਂ ਤਾਂ ਖਾਵਣੀ ਉੱਥੇ ਕੋਈ ਗੱਲਬਾਤ ਹੋਇਆ ਕਰੇ ਇਹਨਾਂ ਨੇ ਮਾਰਤਾ।
ਹਾਂ, ਅਗਲਾ ਤਾਂ ਕਹਿੰਦਾ ਪਤਾ ਨਹੀਂ ਇਹਨਾਂ ਨੇ ਮਾਰਤਾ।
ਹਾਂ,
ਕੋਈ ਨੀ, ਮੈਂ ਹੁਣ ਮੈਂ ਹੁਣ ਕੁਛ ਕਰ ਨਹੀਂ ਸਕਦਾ।
ਚੱਲ ਤੂੰ ਆਰਾਮ ਕਰ ਲੈ ਹੁਣ, ਜਿਹੜੀ ਗੱਲ ਹੋ ਗਈ ਹੋ ਗਈ। ਇਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਮੈਂ ਸਾਰਾ ਕੁਝ ਲੁੱਟ ਪੁੱਟ ਲੈ ਗਈ।
ਤੂੰ ਸੱਚ ਹੀ ਕਹਿੰਦੀ ਸੀ, ਤੂੰ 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 ਸੱਚ ਕਹਿੰਦੀ ਸੀਗੀ। ਮੈਨੂੰ ਤੇਰੀ ਗੱਲ ਮੈਨੂੰ ਐਂ ਲੱਗਦਾ ਸੀ ਵੀ ਜਾਣ ਕੇ ਨੀ ਮੇਰਾ ਘਰ ਬਸਣ ਦਿੰਦੀ ਇਹ।
ਬ- ਘਰ ਨੂੰ ਮੈਂ ਕ ਮੈਂ ਕਦੋਂ ਕਹਿੰਦੀ ਸੀ ਵੀ ਤੇਰਾ ਘਰ ਨਾ ਬਸੇ, ਪਰ ਇਹ ਹੁੰਦੀ ਹੀ ਨੇ।
ਮੈਨੂੰ ਤਾਂ ਐ ਮੈਨੂੰ ਤਾਂ ਪਤਾ ਹੀ ਹੋਣ ਲੱਗਿਆ ਵਾ ਜਦੋਂ ਵੀ ਚਾਰ ਦਿਨਾਂ 'ਚ ਹੀ ਮੈਨੂੰ ਜਮਾਂ ਖੁੰਗਲ ਕਰਕੇ ਧਰ ਗਈ।
ਉਹ ਤਾਂ ਬੜਾ ਭੱਜਿਆ ਫਿਰਦਾ, ਮੈਂ ਤੈਨੂੰ ਬਥੇਰਾ ਰੋਕਿਆ ਸੀ
ਨਾ ਮੈਂ
ਹਾਂ, ਤੂੰ ਤਾਂ ਅੱਗੇ ਪਿੱਛੇ ਫਿਰਦਾ ਸੀ ਉਹਦੇ,
ਤੈਨੂੰ। ਚੱਲ ਕੋਈ ਨਾ, ਹੁਣ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਆ। ਹਾਂ, ਅਸੀਂ ਨਾਲ ਆ ਤੇਰੇ।
ਉਹ ਮੈਨੂੰ ਤਾਂ ਐ ਸੀ ਮੈਂ ਕਿਹਾ ਚੱਲ
ਚੰਗੇ ਹੋਟਲਾਂ 'ਚ ਲਿਜਾ ਲਿਜਾ ਰੋਟੀਆਂ ਖਵਾਉਂਦਾ ਸੀ।
ਹੋਰ
ਵੀ ਚੱਲ ਗਰੀਬ ਘਰ ਦੀ ਹੈਗੀ ਆ, ਚੱਲ ਵੀ ਉਹ ਕਰ ਦੂਗੀ, ਮੈਨੂੰ ਤਾਂ ਐ ਸੀਗਾ।
ਕਰਦੀ ਐ।
ਚੱਲ ਠੀਕ ਆ, ਮੇਰੀ ਗੱਲ ਸੁਣ, ਹੁਣ ਤੂੰ ਪਰਿਵਾਰ 'ਚ ਰਹਿ, ਕੋਈ ਗੱਲ ਨਹੀਂ। ਜੇ ਜ਼ਮੀਨ ਨਹੀਂ ਹੈਗੀ ਤਾਂ ਕਿ ਜ਼ਮੀਨਾਂ ਨਾਲ ਰੋਟੀ ਥੋੜੀ ਦੇਣੀ ਹੈ, ਇਨਸਾਨੀਆਂ ਤੌਰ ਤੇ ਰੋਟੀ ਦੇਣੀ ਹੈ ਤੈਨੂੰ ਅਸੀਂ, ਸਾਡਾ ਘਰ ਦਾ ਜੀ ਆ ਤੂੰ।
ਹਾਂ,
ਮੈਨੂੰ ਤਾਂ ਭਰਾ ਵੀ ਮੇਰੇ ਤਾਂ ਮੈਨੂੰ ਫਿੱਟ ਲਾਣ ਤਾਂ ਦੇਣਗੇ,
ਕੋਈ ਨੀ ਭਰਾ ਕਮਾਉਣਗੇ ਤੇਰੇ।
ਟੈਨਸ਼ਨ ਨਾ ਲੈ, ਆਰਾਮ ਨਾਲ ਪੈ ਜਾਊਗਾ।
ਆਹੋ ਠੀਕ ਆ, ਹਾਂ ਚੱਲ ਆ ਜਾ ਤੂੰ
ਉਹ ਫਿੱਟ ਲਾਣ ਤਾਂ ਦੇਣਗੇ ਮੈਨੂੰ ਭਰਾ ਮੇਰੇ।
ਕੋਈ ਨੀ ਹੁੰਦਾ ਤੈਨੂੰ ਫਿੱਟ ਲਾਂ
ਪਾਇਆ, ਅਸੀਂ ਰੋਟੀ ਬਣਾਉਣੇ ਆ।
ਹਾਏ।
ਐਂ ਕਰ ਤੂੰ ਦੀਦੀ ਆਹ ਬਣਾ ਦੇ, ਖੀਰ ਜੀ ਬਣਾ ਦੇ ਤੇ ਮੈਂ ਰੋਟੀ ਬਣਾ ਦਿੰਦੀ ਆ।
ਬਣਾ ਦਾਂਗੀ।
ਹੋਰ ਲਿਆਉਣੇ ਆ ਬਣਾ ਕੇ ਰੋਟੀ।
ਨਹੀਂ ਬਸ ਕੋਈ ਰੁੱਖੀਆਂ ਰੋਟੀਆਂ ਲਿਆ ਦਿਓ ਮੈਨੂੰ ਤਾਂ ਕੋਈ ਨਹੀਂ।
ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ BALJEET BARNALA ਜੀ। ਮੇਰਾ ਚੈਨਲ ਹੈ YouTube ਤੇ BALJEET BARNALA, ਤੁਸੀਂ ਦੇਖ ਰਹੇ ਹੋ ਜੀ। ਛੜੇ ਨੂੰ ਸਿਆਪਾ ਬਹੁਤ ਸਾਰਾ ਪਿਆਰ ਦਿੱਤਾ ਜੀ। ਜਿਹੜਾ ਛੜੇ ਨੂੰ ਸਿਆਪਾ ਅਸੀਂ ਪਾਰਟ ਕੀਤੇ ਸੀ, ਅੱਜ ਉਹ ਪਾਰਟ ਅਸੀਂ ਬੰਦ ਕਰਨ ਜਾ ਰਹੇ ਹਾਂ ਜੀ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਅੱਗੇ ਪਾਰਟ ਉਹਦਾ ਬਣਾਵਾਂਗੇ ਜੀ। ਹੁਣ ਇਹਦੀ ਜਗ੍ਹਾ ਤੇ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਬਹੁਤ ਸੋਹਣੇ ਪ੍ਰੋਜੈਕਟ ਆ ਜੀ। ਅੱਗੇ ਦੇਖਿਓ ਜੀ ਚੈਨਲ ਨੂੰ, ਐਵੇਂ ਜੀ ਪਿਆਰ ਦਿੰਦੇ ਰਹੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।